ਕਰਿਆਨੇ ਦੀ ਦੁਕਾਨ ਤੇ ਬੈਠਾ ਬੈਠਾ ਹੀ ਵੇਚੀ ਜਾ ਰਿਹਾ ਸੀ ਨਸ਼ਾ। ਪੁਲਿਸ ਨੇ ਮਾਰੀ ਰੇਡ, 10 ਪੇਟੀ ਸ਼ਰਾਬ ਤੇ 27 ਕਿਲੋ ਫੜੀ ਭੁੱਕੀ, ਹੁਣ ਸੁੱਟਿਆ ਸਲਾਖਾਂ ਦੇ ਪਿੱਛੇ। ਜੀ ਹਾਂ, ਪੁਲਿਸ ਦੀ ਇੰਨੀ ਸਖਤਾਈ ਹੋਣ ਦੇ ਬਾਵਜੂਦ ਵੀ ਜਿਹੜੇ ਨਸ਼ੇੜੀ ਲੋਕ ਹੁੰਦੇ, ਨਸ਼ੇ ਦੇ ਵਪਾਰੀ ਹੁੰਦੇ ਆ, ਇਹ ਪੁਲਿਸ ਨੂੰ ਮਜ਼ਾਕ ਸਮਝ ਕੇ, ਟਿੱਚ ਸਮਝ ਕੇ ਨਸ਼ੇ ਦਾ ਕਾਰੋਬਾਰ ਉਸੇ ਤਰੀਕੇ ਦੇ ਨਾਲ ਹੀ ਧੜੱਲੇ ਦੇ ਨਾਲ ਕਰਦੇ ਪਏ ਨੇ। ਲੇਕਿਨ ਪੁਲਿਸ ਦਾ ਸ਼ਿਕੰਜਾ ਕਿਤੇ ਨਾ ਕਿਤੇ ਇਹਨਾਂ ਦੀ ਗਰਦਨ ਤੱਕ ਪਹੁੰਚ ਹੀ ਜਾਂਦਾ ਆ। ਹੁਣ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇਹ ਨੌਜਵਾਨ ਲਗਾਤਾਰ ਜਿਹੜਾ ਨਸ਼ਾ ਵੇਚਦਾ ਪਿਆ। ਪੁਲਿਸ ਨੇ ਮੌਕੇ ਦੀ ਭਾਲ ਕਰਦੇ ਤੁਰੰਤ ਜਿਹੜਾ ਗਿਆ, ਸੂਚਨਾ ਮਿਲਣ ਤੋਂ ਬਾਅਦ ਰੇਡ ਮਾਰੀ ਤੇ ਉਹਨੂੰ ਫੜ ਕੇ ਸੁੱਟਤਾ ਸਲਾਖਾਂ ਦੇ ਪਿੱਛੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਉਸ ਨੌਜਵਾਨ ਦੀਆਂ ਕਿ ਨਾਲ ਦੇ ਨਾਲ ਭੁੱਕੀ ਦੀਆਂ ਤੇ ਸ਼ਰਾਬ ਦੀਆਂ। ਕੀ ਕਹਿਣਾ ਤੁਹਾਡਾ ਇਸ ਬਾਰੇ? ਬਣੇ ਰਹੋ ਸਾਡੇ ਚੈਨਲ ਦੇ ਨਾਲ।
ਹਾਂਜੀ, ਕੱਲ ਸਾਡੀ ਇੱਕ ਸਪੈਸ਼ਲ ਇਲੈਕਸ਼ਨ ਸੰਬੰਧੀ ਨਾਕਾਬੰਦੀਆਂ ਲਗਾਈਆਂ ਗਈਆਂ ਸੀ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਦੇ ਹਦਾਇਤਾਂ ਅਨੁਸਾਰ ਤੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ। ਜਦੋਂ ਅਸੀਂ ਨਾਕਾਬੰਦੀ ਲਾਈ ਹੋਈ ਸੀ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਲਾਲੀ ਪਿੰਡ ਬਲਾਲੇ ਦਾ ਹੈਗਾ, ਉਹ ਜਿਹੜਾ ਭੁੱਕੀ ਦਾ ਤੇ ਸ਼ਰਾਬ ਦਾ ਕੰਮ ਕਰਦਾ ਹੈ। ਤੇ ਅਸੀਂ ਮੌਕੇ ਤੇ ਆਪਣੀਆਂ ਸਾਡੀਆਂ ਪਾਰਟੀਆਂ ਨੇ ਰੇਡ ਕੀਤੀ ਤੇ ਰੇਡ ਦੌਰਾਨ ਅਸੀਂ 10 ਪੇਟੀਆਂ ਸ਼ਰਾਬ, 3 ਐਕਸ ਰਮ ਡਾਲਰ ਤੇ 27 ਕਿਲੋ ਭੁੱਕੀ ਬਰਾਮਦ ਕੀਤੀ।
ਇਹ ਕੋਈ ਇਲੈਕਸ਼ਨਾਂ 'ਚ ਵਰਤੀ ਜਾਣੀ ਸੀਗੀ ਜੀ, ਕੁਛ ਹੈ?
ਇਹ ਰੂਟੀਨ 'ਚ ਕੰਮ ਕਰਦਾ ਹੈ। ਇਲੈਕਸ਼ਨ ਦੌਰਾਨ ਚੈਕਿੰਗ ਦੇ ਜਿਹੜੀ ਕਰਨ ਕਰਕੇ ਇਹ ਬੰਦਾ ਕਵਰ ਹੋਇਆ।
ਇਹ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿਹੜੇ ਏਰੀਏ 'ਚ ਸਪਲਾਈ ਕਰਦਾ ਸੀ?
ਇਹ ਰਾਜਸਥਾਨ ਤੋਂ ਲੈ ਕੇ ਆਉਂਦਾ ਸੀ ਤੇ ਇਸ ਇਲਾਕੇ ਦੇ ਵਿੱਚ ਹੀ ਇੱਥੇ ਵੇਚਦਾ, ਇਹ ਦੁਕਾਨ ਕਰਦਾ ਹੈਗਾ ਕਰਿਆਨੇ ਦੀ, ਉੱਥੇ ਬੈਠਾ ਵੇਚੀ ਜਾਂਦਾ ਸੀਗਾ ਸੌਦਿਆਂ ਦੇ ਨਾਲ।
ਪਹਿਲਾਂ ਵੀ ਕੋਈ ਪਰਚਾ ਹੈ ਕੋਈ?
ਇਹ ਤੇ ਪਹਿਲਾਂ ਵੀ ਪਰਚਾ ਹੈਗਾ।
ਡਰੱਗ ਮਨੀ ਵਗੈਰਾ ਕੋਈ ਬਰਾਮਦ ਹੋਈ ਹੈ ਜੀ?
ਨਹੀਂ, ਡਰੱਗ ਨਹੀਂ।
ਕਿੰਨੀ ਕੁ ਦੇਰ ਤੋਂ ਇਹ ਜਿਹੜਾ ਇਹ ਕਰ ਰਿਹਾ ਸੀ?
ਇਹ ਪਿਛਲੇ 5-7 ਸਾਲ ਤੋਂ ਕਰ ਰਿਹਾ।
ਜਿਵੇਂ ਕਿ ਪ੍ਰਾਪਰਟੀ ਦਾ ਦੇਖਿਆ ਜਾਂਦਾ ਵੀ ਕੋਈ ਨਸ਼ੇ ਦਾ ਕਰਦਾ ਸੀ, ਪ੍ਰਾਪਰਟੀ ਵੀ ਦੇਖੀ ਜਾਊਗੀ?
ਹਾਂ, ਬਿਲਕੁਲ ਜੀ, ਇਹਦੀ ਪ੍ਰਾਪਰਟੀ ਦੇਖੀ ਜਾਊਗੀ। ਪ੍ਰਾਪਰਟੀ ਕਿਸ ਸਮੇਂ 'ਚ ਬਣਾਈ ਹੈ, ਉਹ ਜਿਹੜੀਆਂ ਹਦਾਇਤਾਂ ਨੇ, ਹਦਾਇਤਾਂ ਮੁਤਾਬਕ ਅਸੀਂ ਕਾਰਵਾਈ।
ਪਹਿਲਾਂ ਕਿੰਨੇ ਪਰਚੇ ਨੇ ਜੀ?
ਸਾਨੂੰ ਰਾਤ 3 ਕੁ ਵਜੇ ਸਾਨੂੰ ਫੋਨ
ਪਹਿਲਾਂ ਇੱਕ ਪਰਚਾ।
ਉਹ ਕਿਸ ਚੀਜ਼ ਦਾ ਜੀ?
ਆਇਆ ਜੀ ਵੀ ਇੱਦਾਂ ਕਰਕੇ ਸਮਸਪੁਰਾ।
ਉਹ ਵੀ ਸ਼ਰਾਬ ਦਾ।